ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ ਇੱਕ ਐਸੇ ਸ਼ਖਸ ਸਿੰਗਰ ਦੀ, ਤੇ ਬਦਲਦੇ ਕਿੱਦਾਂ ਆ ਮੈਂ ਤੁਹਾਨੂੰ ਦੱਸਣ ਲੱਗਿਆ। ਅੱਜ ਇਹਦਾ ਨਾਮ ਮੈਂ ਤੁਹਾਨੂੰ ਐਂਡ 'ਚ ਰਿਵੀਲ ਕਰੂੰਗਾ। ਤੇ ਬੰਦੇ ਦੇ ਦੰਦ ਜਿਹੇ ਉੱਚੇ ਆ ਤੇ ਇੱਥੇ ਕਿ ਕੁੱਤੇ ਟਾਈ ਜਿਹੀ ਲਾ ਲੈਂਦਾ ਸੀ। ਜਦੋਂ ਮੈਂ ਮੇਰਾ ਖਾਸਾ ਨਾਮ ਹੁੰਦਾ ਸੀ, ਨਾਮ ਤਾਂ ਚਲੋ ਜੋ ਸੀਗਾ, ਫਿਲਮਾਂ ਫਿਲਮਾਂ ਮੇਰੀਆਂ ਆਉਂਦੀਆਂ ਸੀ ਪੰਜਾਬੀ, ਤੇ ਹਰ ਪ੍ਰੀਮੀਅਰ ਤੇ ਮੈਂ- ਮੈਨੂੰ ਮਿਲਦਾ ਤੇ ਮੇਰੇ ਨਾਲ ਦੀ ਸੀਟ ਤੇ ਬਹਿੰਦਾ ਤੇ ਬਹੁਤ ਜ਼ਿਆਦਾ ਮੇਰੀ ਇੱਜ਼ਤ ਕਰਦਾ ਹਨਾ। ਉਦੋਂ ਨਵਾਂ ਨਵਾਂ ਸੀ, ਦਿਖਾਵਾ ਜਾਂ ਬਹੁਤ ਕਰਦਾ, ਦੰਦ ਜਿਹਾ ਬਾਹਰ ਹੀ ਰੱਖਦਾ। ਤੇ ਹੁਣ ਵੀ ਮੈਂ ਇੱਕ ਅੱਧੀ ਫੋਟੋ 'ਚ ਉਹਨੂੰ ਲਾ ਦੂੰਗਾ ਫੋਟੋ। ਤੇ ਬੜਾ ਰਿਗਾਰਡ ਕਰਨਾ ਤੇ ਕਰਦੇ ਕਰਦੇ ਉਹ ਹੁਣ ਚੱਲਦੇ ਚੱਲਦੇ ਗਾਣੇ ਚੱਲਣ ਲੱਗ ਪਏ। ਤੇ ਮੈਂ ਥੋੜੇ ਦਿਨ ਪਹਿਲਾਂ ਉਹਨੂੰ ਜਿੱਦਾਂ ਇੱਕ ਇੱਕ ਦਿਨ ਅੱਜ ਤੋਂ ਸਾਲ ਦੋ ਸਾਲ ਪਹਿਲਾਂ, ਤੇ ਨਾਲ ਦੀ ਨਾਲ ਕ੍ਰਿਮੀਨਲ ਵੀ ਕ੍ਰਿਮੀਨਲ ਵੀ ਬਹੁਤ ਖਤਰਨਾਕ ਲੱਗਦੇ ਨੇ ਮੈਨੂੰ। ਤੇ ਉਹ ਮ, ਗਾਣੇ ਗੁਣੇ ਚੱਲਣ ਲੱਗ ਪਏ, ਮੈਂ ਆਉਂਦੇ ਉਹਦੇ ਗਾਣੇ ਦੇਖਦਾ ਸੀ। ਤੇ ਇੱਕ ਦਿਨ ਮੈਂ ਉਹਨੂੰ ਗਾਣੇ 'ਚ ਕਿਹਾ, ਮੈਂ ਕਿਹਾ ਯਾਰ ਭਈ ਹੁਣ ਮੈਂ ਇੱਕ ਵਾਰ ਵਾਰਸ ਨੂੰ ਵੀ ਇਹ ਗੱਲ ਕਹੀ ਸੀ, ਅਹ ਸੰਗਤਾਰ ਭਾਜੀ ਨੂੰ, ਉਹਨਾਂ ਨੇ ਮੰਨੀ ਵੀ ਹਾਂ ਨਹੀਂ ਯਾਰ ਸਾਡੇ ਕੰਮ 'ਚ ਬਹੁਤ ਫਰਕ ਪੈ ਗਿਆ, ਪਹਿਲਾਂ ਚੱਲਦੇ ਸੀ ਹੁਣ ਠੀਕ ਨਹੀਂ ਹੈਗੇ। ਉਹਨਾਂ ਨੂੰ ਜੋ ਮੈਨੂੰ ਲੱਗਿਆ, ਮੈਂ ਇਹਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਬਈ ਆਹ ਨਾ ਆਹ ਜਿਹੜੀ ਚੀਜ਼ ਆ ਤੂੰ ਇੰਨਾ ਅਮੀਰ ਆਪਣੇ ਆਪ ਨੂੰ ਦਿਖਾਇਆ ਤੇ ਉਹ ਕੁੜੀ ਦਾ ਗੇਟ ਤੂੰ ਆਪ ਖੋਲਦਾ, ਉਹ ਚੀਜ਼ ਨਹੀਂ ਚਾਹੀਦੀ ਸੀ ਨਾ। ਉਹ ਮੈਨੂੰ ਗਾਲ ਕੱਢ ਕੇ ਬੰਦਾ ਬੋਲਿਆ, ਤੈਨੂੰ ਕਹਿੰਦਾ ਦੇਖਣ ਨੂੰ ਕਿਹਨੂੰ ਕਿਹਾ ਸੀ, ਨਾ ਦੇਖਦਾ। ਤੇ ਭਾਈ ਮੈਂ ਉਹਨਾਂ ਨਾਲ ਗੱਲ ਗੱਲ ਮੈਂ ਕਿਹਾ ਤੂੰ ਬੋਲਦਾ ਕਿੱਦਾਂ ਹੈ, ਤੂੰ ਉਹੀ ਹੈ? ਤੂੰ ਕਹਿੰਦਾ ਤੈਨੂੰ ਲੱਭਣਾ ਤਾਂ ਸੌਖਾ, ਲੱਭ ਲੈਣਾ ਤੈਨੂੰ ਮੈਂ, ਕਿਹੜੇ ਪਿੰਡ ਤੂੰ ਬੈਠਾ, ਤੈਨੂੰ ਐਂ ਕਰ ਦੂੰ। ਮੈਂ ਕਿਹਾ ਤੂੰ ਪਿੰਡ ਕੀ, ਮੈਂ ਤੈਨੂੰ ਪਿੰਡ ਦੱਸਦਾ, ਮੈਂ ਫਲਾਨੀ ਥਾਂ ਬੈਠਾ, ਆ ਜਾ। ਖਾਲਸਾ ਪੱਦੀ ਪਿੰਡ ਸੀ ਫਗਵਾੜੇ ਕੋ। ਮੈਂ ਕਿਹਾ ਦੱਸ। ਉਹ ਏਦਾਂ ਹੀ ਗੱਲ ਕਰਦੇ ਕਰਦੇ ਹੁਣ ਉਹਦਾ ਮੇਰੇ ਕੋਲ ਰਿਕਾਰਡ ਰਹਿ ਜਾਣਾ ਸੀ, ਸਬੂਤ ਰਹਿ ਜਾਣਾ ਸੀ, ਉਹ ਜਿਹੜੀ ਉਹਨੇ ਚੈਟ ਕੀਤੀ ਹੋਈ ਸੀ ਮੈਨੂੰ, ਲਿਖਿਓ ਸੀ ਮੈਸੇਜ। ਉਹ ਬੰਦੇ ਨੇ ਪਤਾ ਨਹੀਂ ਵੀ ਉਧਰੋਂ ਕੀ ਕੀਤਾ ਤੇ ਹੁਣ ਮੇਰੇ ਫੋਨ ਦੇ ਵਿੱਚੋਂ ਸਾਰੀ ਚੈਟ ਮੇਰੀ ਵੀ ਤੇ ਆਪਣੀ ਵੀ ਉਡਾਤੀ। ਮਤਲਬ ਇਹ ਕਿੰਨੇ ਕ੍ਰਿਮੀਨਲ ਨੇ, ਕਿੱਦਾਂ ਖੇਡਦੇ ਨੇ ਗੇਮ ਜਿਹੀ, ਤੇ ਉੜ ਗਈ। ਤੇ ਹੁਣ ਮੈਨੂੰ ਗੁੱਸਾ ਤਾਂ ਮੇਰੇ ਮਨ 'ਚ ਸੀਗਾ ਹੀ, ਤੇ ਮੈਂ ਕਿਹਾ ਚੱਲ ਉਦੋਂ ਮੈਂ ਪਿੰਡ ਸੀਗਾ, ਮੈਂ ਚੰਡੀਗੜ੍ਹ ਗਿਆ ਤੇ ਮੈਂ ਜੀ ਇਹਦੇ ਨਾਲ ਇੱਕ ਦਵਿੰਦਰ ਮੁੰਡਾ ਹੈ ਕੋਈ, ਸ਼ਾਇਦ ਦਵਿੰਦਰ ਕਰਕੇ ਹੀ ਹੈ ਉਹ, ਮੈਂ ਰਿਕਾਰਡਿੰਗ ਲਾਉਂਗਾ ਐਂਡ ਦੇ ਵਿੱਚ। ਤੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਹਾਂ ਬਈ ਕਿੱਥੇ ਆ ਤੇਰਾ ਉਹ ਦਾਂਦੂ ਜਿਹਾ? ਨਹੀਂ ਕਹਿੰਦਾ ਤੁਸੀਂ ਬੋਲ, ਮੈਂ ਉਹਨਾਂ ਨਾਲ ਗੱਲਬਾਤ ਜਿਹੜੀ ਕੀਤੀ ਉਹ ਤੁਸੀਂ ਰਿਕਾਰਡਿੰਗ ਸੁਣ ਲਿਓ, ਠੀਕ ਹੈ ਮੈਂ ਰੂਡ ਬੋਲਿਆ ਹੋਊਗਾ, ਪਰ ਇਹ ਲੱਭਣ ਦੀ ਮੈਂ ਕਿਹਾ ਮੈਨੂੰ ਗੱਲ ਕਰਦਾ, ਮੈਂ ਆ ਗਿਆ ਚੰਡੀਗੜ੍ਹ ਮੋਹਾਲੀ, ਦੱਸ ਇਹਨੂੰ ਕਿ ਕਿੱਥੇ ਮਿਲਣਾ, ਮੈਂ ਮਿਲਦਾ ਇਹਨੂੰ। ਬਈ ਇਹ ਜਿਹੜੇ ਪਹਿਲਾਂ ਜੁੱਤੀਆਂ ਬਣਨ ਨੂੰ ਤਿਆਰ ਹੁੰਦੇ ਆ, ਬਾਅਦ ਚ ਇਦਾਂ ਫੁਕਰੀ ਮਾਰਦੇ ਆ, ਇਹ ਫਿਰ ਫੈਨ ਵੀ ਕਿਹਨਾਂ ਦੇ ਆ, ਕਿਹਨਾਂ ਨਾਲ ਖੜੇ ਹੁੰਦੇ ਫੋਟੋ 'ਚ ਦੇਖ ਲਿਓ। ਹੂੰ ਤੇ ਇਹਨਾਂ ਨੂੰ ਸਿਖਾਉਂਦੇ ਨਹੀਂ ਕੁਛ ਉਹ, ਉੱਦਾਂ ਕਹਿੰਦੇ ਸੀ ਸੀਨੀਅਰ ਦੀ ਇੱਜ਼ਤ। ਮੈਂ ਹੁਣ ਸੀਨੀਅਰ ਹੀ ਸੀ ਉਹਦਾ, ਉਹ ਹਰ ਜੇ ਉਹਦੇ ਤੱਕ ਇਹ ਮੈਸੇਜ ਨਾ ਪਹੁੰਚਿਆ ਹੋਵੇ ਇਹ ਸਿੰਗਰ ਤੱਕ, ਇਹ ਸਿੰਗਰ ਦਾ ਨਾਂ ਹੈ ਦਵਿੰਦਰ ਕੋਕਰੀ, ਕੋਕਰੀ ਦਵਿੰਦਰ ਕੋਕਰੀ ਹੈ ਸ਼ਾਇਦ, ਕੋਕਰੀ ਕੋਕਰੀ ਕਰਕੇ ਹੈ ਲਾਟੂ ਵਾਲਾ।
ਤੇ ਉਹਦੇ ਤੱਕ ਜੇ ਉਹਦੇ ਮੈਨੇਜਰ ਨੇ ਜਾਂ ਜਿਹੜਾ ਵੀ ਉਹ ਮੁੰਡਾ ਨਾਲ ਦਾ ਸੀ ਉਹਨੇ ਮੈਸੇਜ ਨਾ ਪਹੁੰਚਾਇਆ ਹੋਵੇ ਤੇ ਉਹਨੂੰ ਦੱਸ ਦੇਣਾ ਵੀ ਮੈਂ ਸੀਗਾ ਜਿਹਨੂੰ ਤੂੰ ਗਾਲ ਕੱਢੀ ਸੀ, ਹਨਾ, ਤੇ ਮੈਨੂੰ ਹੁਣ ਵੀ ਕਿਤੇ ਟੱਕਰ ਲਈ ਤੂੰ ਤੇ ਮਾਰ ਮਾਰ ਕੇ ਮੈਂ ਦੰਦ ਨਾ ਤੇਰੇ ਕੱਢਤੇ। ਠੀਕ ਆ, ਮੇਰੀ ਲੈਂਗੁਏਜ ਹੁਣ ਗਲਤ ਹੈ ਕਿਉਂਕਿ ਤੁਸੀਂ ਬਨਾਵਟੀ ਫੇਕ ਹੋ, ਹਨਾ। ਤੇ ਉਹ ਬੰਦੇ, ਇਹ ਦਵਿੰਦਰ ਕੋਕਰੀ ਜਿਹੜਾ ਬੰਦਾ, ਇਹ ਮਤਲਬ ਪਹਿਲਾਂ ਕਿੱਦਾਂ ਸੀ, ਉਸ ਤੋਂ ਬਾਅਦ ਇਹ ਮਾਵੀ ਹੁਣਾਂ ਨੂੰ ਮਿਲਿਆ, ਲਾਟੂ ਫਿਲਮ 'ਚ ਵੀ ਆਇਆ, ਫਿਰ ਉਹ ਕਰਨੀ ਤਾਂ ਨੈਗੇਟਿਵਿਟੀ ਹੁੰਦੀ ਇਹਨਾਂ ਨੇ ਉਹ ਬੰਦੇ ਦੀ, ਆਪਣਾ ਨਹੀਂ ਦੱਸਣਾ ਵੀ ਮੈਂ ਉਹਨੂੰ ਕਿੱਦਾਂ ਬੋਲਿਆ ਤਾਂ ਕੀ ਗੱਲ ਹੋਈ ਸੀ, ਹਨਾ। ਤੇ ਉਹ ਮੈਂ ਜੇ ਨਾ ਮੈਨੂੰ ਬੋਲਦਾ ਤੇ ਮੈਂ ਤਾਂ ਮੈਨੂੰ ਤਾਂ ਇਹ ਸੀ ਵੀ ਚੱਲ ਯਾਰ ਬਹੁਤ ਇੱਜ਼ਤ ਕਰਦਾ, ਭਰਾ ਵਾਂਗੂ ਆ ਇਹ ਬੰਦਾ। ਇਹ ਮਤਲਬ ਇਦਾਂ ਬੋਲਣ ਦਾ ਕਾਰਨ ਕੀ ਬਣਿਆ ਹੋਊ? ਜਾਂ ਤਾਂ ਮਾਵੀ ਹੁਣਾਂ ਨੇ ਜਾਂ ਕਿਸੇ ਹੋਰ ਐਕਟਰਾਂ ਨੇ ਉਹਨੂੰ ਦੱਸਤਾ ਵੀ ਸਾਰੇ ਇਹਨਾਂ ਲੱਗਦੇ ਆ, ਇਹਨੂੰ ਪੈਂਦੇ ਆ, ਜਾਂ ਇਹਦੀ ਸਾਹਮਣੇ ਤਾਂ ਮੇਰੀ ਇੱਜ਼ਤ ਕਰਦੇ ਹੀ ਆ ਸਾਰੇ, ਪਿੱਠ ਪਿੱਛੇ ਹੀ ਆ ਇਹ, ਸਾਹਮਣੇ ਤਾਂ ਮੇਰੇ ਐ ਜੁੱਤੀ ਬਣ ਜਾਂਦੇ ਨੇ ਪੈਰ ਦੀ, ਇਹ ਇਦਾਂ ਦੇ ਲੰਡੂ ਨੇ ਸਾਰੇ ਜਿੰਨੇ ਵੀ ਇਹ ਫਿਰਦੇ, ਹੋਰ ਬਾਈ ਹੋਰ ਬਾਈ ਇਦਾਂ ਕਰਨ ਵਾਲੇ। ਤੇ ਜਦੋਂ ਪਿੱਠ ਪਿੱਛੇ ਇਹ ਫਿਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਫੁਕਰਾ ਬਣਦਾ ਸੀ ਨਾ, ਆਪਣਾ ਅਮੀਰਗਿਰੀ ਦਿਖਾਉਂਦਾ ਸੀ, ਹਨਾ। ਬਾਹਰੋਂ ਆਇਆ ਕੋਈ ਵੇਟਰ ਵੂਟਰ ਦਾ ਪਤਾ ਨਹੀਂ ਕੰਮ ਕਰਦਾ ਸੀ ਪਹਿਲਾਂ, ਹਨਾ, ਤੇ ਸਾਲਿਆ ਵੇਟਰਾਂ ਦੇ ਕੰਮ ਕਰਦਾ ਤੇ ਤੂੰ ਉਹ ਆਦਤ ਤਾਂ ਉਦਾਂ ਦੀ ਬਣਾ ਕੇ ਰੱਖ, ਜੇ ਸਿੰਗਰ ਬਣ ਗਿਆ ਫੇਰ ਕੀ ਹੋਇਆ, ਹਨਾ। ਤੇ ਉਹ ਸਿੰਗਰ ਬਣ ਕੇ ਜਾਂ ਫਿਰ ਆਪਣੀ ਹੋਂਦ ਦਿਖਾਉਂਦੇ ਆ ਇਹ। ਮੈਨੂੰ ਗੁੱਸਾ ਬਹੁਤ ਹੈ ਇਹ ਗੱਲ ਦਾ, ਕਿਉਂਕਿ ਜੇ ਤੁਹਾਨੂੰ ਕੋਈ ਸੁਣਦਾ ਦੇਖਦਾ, ਮੈਂ ਇੱਕ ਤਰ੍ਹਾਂ ਦਾ ਫੈਨ ਨਹੀਂ, ਫੈਨ ਨਹੀਂ ਕਹਿ ਸਕਦੇ, ਮੈਂ ਇੱਕ ਤਰ੍ਹਾਂ ਦਾ ਉਹਦਾ ਦਰਸ਼ਕ ਸੀ, ਉਹਦੀ ਚੀਜ਼ ਸੁਣਦਾ ਆ, ਦੇਖਦਾ, ਤੇ ਜੋ ਮੈਨੂੰ ਲੱਗੂਗਾ ਮੈਂ ਉਹ ਕਿਹਾ ਉਹਨੂੰ। ਤੇ ਉਹ ਬੰਦੇ ਨੇ ਮੂਹਰੋਂ ਇਦਾਂ ਦਾ ਰਿਐਕਟ ਕੀਤਾ, ਗਾਲ ਕੱਢ ਕੇ ਗੱਲ ਕਰਦਾ, ਔਰ ਹਰ ਪ੍ਰੀਮੀਅਰ ਤੇ ਮੇਰੇ ਕੋਲ ਬਹਿਣਾ ਔਰ ਹੱਦੋਂ ਵੱਧ ਇੱਜ਼ਤ ਕਰੀ ਜਾਣੀ। ਤੇ ਕੀ ਸਮਝਾਂ ਫਿਰ ਇਹਨਾਂ ਨੂੰ ਮੈਂ, ਦੱਸੋ ਤੁਸੀਂ ਮੈਨੂੰ, ਹਨਾ। ਤੇ ਐਂਡ ਵਿੱਚ ਮੈਂ ਹੁਣ ਰਿਕਾਰਡਿੰਗ ਲਾ ਦਿੰਦਾ, ਵੀਡੀਓ ਤਾਂ ਅੱਜ ਦੀ ਛੋਟੀ ਹੈ, ਰਿਕਾਰਡਿੰਗ ਪੂਰੀ ਸੁਣ ਕੇ ਜਾਇਓ ਤੇ ਲੱਗ ਜੂ ਪਤਾ ਬਈ ਉਹ ਮੁੰਡੇ ਨੂੰ ਮੈਂ ਕਿਹਾ, ਮੈਂ ਕਿ ਲਿਆ ਬੁਲਾ ਉਹਨੂੰ, ਐ ਨਹੀਂ ਮੈਂ ਦਬਣ ਦੁਬਣ ਵਾਲਾ ਵੀ ਇਹਨਾਂ ਮੈਨੂੰ ਕਿਤੇ ਇਹ ਧਮਕੀਆਂ ਦੇਣਗੇ ਤਾਂ ਮੈਂ ਡਰ ਜਾਊਂਗਾ, ਮੈਂ ਤਾਂ ਉਹਨਾਂ ਦੇ ਘਰੇ ਚਲ ਜਾ, ਉਹਨੂੰ ਐਡਰੈਸ ਦੇਣ ਜਾ, ਹਨਾ। ਸਾਨੂੰ ਇਹ ਕੀ ਦੱਸਣਗੇ ਗੈਂਗਸਟਰਾਂ ਵਾਲੇ ਜ਼ਮਾਨੇ ਦੇ, ਅਸੀਂ ਅੱਤਵਾਦ ਝੱਲਿਆ ਹੋਇਆ, ਹਨਾ, ਸਾਨੂੰ ਬਹੁਤ ਕੁਝ ਪਤਾ ਇਹਨਾਂ ਨਾਲੋਂ ਜ਼ਿਆਦਾ ਹੀ। ਇਹ ਕਿਸੇ ਵਹਿਮ 'ਚ ਨਾ ਰਹਿਣ ਜਿਹੜੇ ਵੀ ਬੰਦੇ ਆ, ਹਨਾ। ਤੇ ਮੈਂ ਨੰਬਰ ਤਾਂ ਹੌਲੀ ਹੌਲੀ ਸਾਰਿਆਂ ਦੇ ਹੀ ਲਾਉਣੇ ਆ, ਤੇ ਕਾਹਲ ਨਾ ਪਾਓ, ਜਿਹੜੇ ਮੈਸੇਜ ਫੋਨ ਕਰਦੇ ਆ ਇਦਾਂ ਇਦਾਂ, ਉਹ ਫਿਰ ਕਾਹਲ 'ਚ ਮੈਂ ਉਹਨਾਂ ਦਾ ਨੰਬਰ ਲਾਉਣਾ, ਹਨਾ। ਲੱਗਣੇ ਸਾਰਿਆਂ ਦੇ ਨੰਬਰ ਜਿਹਦੇ ਜਿਹਦੇ ਮੇਰੇ ਨਾਲ ਵਾਹ ਵਾਸਤਾ ਰਿਹਾ ਜਾਂ ਮੈਨੂੰ ਜਿਹਦੇ ਬਾਰੇ ਪਤਾ ਹੈ। ਇਹ ਨਾ ਫਿਕਰ ਕਰਿਓ ਵੀ ਤੁਹਾਡਾ ਨੰਬਰ ਨਹੀਂ ਲੱਗਣਾ, ਨੰਬਰ ਸਭ ਦੇ ਜਿਹਦੇ ਜਿਹਦੇ ਬਾਰੇ ਜੋ ਜੋ ਪਤਾ ਲੱਗੀ ਜੋ। ਹੁਣ ਜਿੱਦਾਂ ਕਈ ਬੰਦੇ ਮੈਨੂੰ ਫੋਨ ਕਰਕੇ ਦੱਸਦੇ ਆ, ਹਨਾ, ਤੇ ਉਹ ਵੀ ਮੈਂ ਕਰੂੰਗਾ ਉਹਨਾਂ ਦਾ, ਉਹਨਾਂ ਦੇ ਖੁਲਾਸੇ ਵੀ ਆਪਾਂ ਕਰਾਂਗੇ ਜਿਹੜੇ ਕਹਿਣਾ ਚਾਹੁੰਦੇ ਉਹਨਾਂ ਬਾਰੇ। ਦੋ ਚਾਰ ਵਿੱਚ ਵਿਦਵਾਨ ਆ ਜਾਂਦੇ ਕਈ, ਉਹ ਵਿਦਵਾਨਾਂ ਨੂੰ ਬਹੁਤ ਸਲੂਟ ਆ। ਹੁਣ ਸੁਧਰ ਵੀ ਗਏ, ਪਹਿਲੇ ਇੱਕ ਬੱਬੂ ਮਾਨ ਭਾਈ ਦੇ ਫੈਨ ਸੀ ਕੋਈ, ਉਹ ਸਹੀ ਗੱਲਾਂ ਪਾਉਂਦੇ, ਮੈਂ ਤੇ ਭਾਜੀ ਕਹਿੰਦਾ ਉਹਨੂੰ ਫਿਰ ਵੀ ਜਿੱਥੇ ਗਲਤ ਨੇ ਉਹ ਗਲਤ ਨੇ ਬੰਦੇ, ਐ ਨਾ ਕਰੋ ਤੁਸੀਂ। ਕਈ ਕਹਿੰਦੇ ਆ ਨਿੰਦਿਆ ਚੁਗਲੀ ਨਹੀਂ ਕਰਨੀ, ਉਹ ਬਾਈ ਨਿੰਦਿਆ ਚੁਗਲੀ ਤੁਹਾਨੂੰ ਇਸੇ ਕਰਨ ਕੇ ਤਾਂ ਲੋਕ ਚੁੱਪ ਕਰ ਗਏ, ਉਹ ਧੱਕਾ ਹੋਈ ਜਾਂਦਾ, ਲੋਕ ਬੋਲਦੇ ਨਹੀਂ। ਇਹ ਚੀਜ਼ਾਂ ਤੇ ਥੋੜਾ ਕੰਟਰੋਲ ਰੱਖੋ ਪਲੀਜ਼, ਐ ਨਹੀਂ ਹੈਗਾ। ਤੇ ਪਾਓ ਇਹਨੂੰ ਲਾਹਨਤ ਜਰਾ ਦੰਦੂ ਜਿਹਾ ਇਹਨੂੰ, ਹਨਾ। ਮਿਹਰਬਾਨੀ, ਸ਼ੁਕਰੀਆ।
ਦਵਿੰਦਰ ਬਾਈ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਾਜਵੀਰ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਦਿਨ ਨਾ ਮੈਂ ਅਹ, ਤੁਹਾਡਾ ਦਵਿੰਦਰ ਕੋਕਰੀ ਆ, ਗਗਨ ਕੋਕਰੀ।
ਹਾਂਜੀ ਹਾਂਜੀ।
ਇਹਦੇ ਮੈਂ ਗਾਣੇ ਨੂੰ ਕਹਿਤਾ, ਮੈਂ ਕਿਹਾ ਮੇਰਾ ਵੀਡੀਓ ਨਹੀਂ ਅੱਛਾ ਲੱਗਿਆ ਹਨਾ।
ਹਾਂਜੀ ਹਾਂਜੀ।
ਉਹਨੇ ਗਾਲ ਕੱਢੀ ਸੀ ਮੈਨੂੰ, ਫਿਰ ਮੇਰੀ ਉਹਨਾਂ ਬਹਿਸ ਹੋ ਗਈ। ਇਸ ਤੋਂ ਪਹਿਲਾਂ ਸੰਗਤਾਰ ਨੂੰ ਵੀ ਮੈਂ ਕਿਹਾ, ਮੈਂ ਕਿਹਾ ਤੁਹਾਡਾ ਵਿਰਸਾ ਮੈਨੂੰ ਵਧੀਆ ਨੀ ਲੱਗਿਆ। ਉਹ ਕਹਿੰਦਾ ਭਾਜੀ ਮੈਨੂੰ ਪਤਾ ਸੀ ਵਧੀਆ ਨਹੀਂ ਆ ਤਾਂ ਏਦਾਂ। ਇਹ ਕਹਿੰਦਾ ਸੀ ਵੀ ਤੂੰ ਮੋਹਾਲੀ ਆ ਦੱਸੀ, ਉਹਨੂੰ ਦੱਸ ਦੇਈਂ ਕਿ ਮੈਂ ਆਇਆ ਮੋਹਾਲੀ।
ਅੱਛਾ।
ਇਹ ਤਾਂ ਮੇਰਾ ਬਹੁਤ ਜੂਨੀਅਰ ਹੈ, ਇੱਕ ਗਲ ਚੋਂ ਪੱਟੀ ਜਿਹੀ ਪਾਉਂਦੇ ਉਹਨਾਂ ਤੋਂ ਪਾ ਕੇ ਪ੍ਰੀਮੀਅਰ ਤੇ ਆਉਂਦਾ ਜਦ ਦਾ ਮੈਂ ਜਾਣਦਾ। ਤੈਨੂੰ ਤਾਂ ਮੋਹਾਲੀ ਆ ਜਿੱਥੇ ਮਿਲਣਾ, ਕਹਿੰਦਾ ਇਹਨੂੰ ਲੱਭਣ ਲੱਭਣ ਦੀ ਗੱਲ ਨਹੀਂ ਆ, ਮੈਂ ਮੁੰਬਈ ਤੋਂ ਪੰਜਾਬ ਆਇਆ ਹੋਇਆ।
ਅੱਛਾ ਜੀ।
ਮੈਂ ਕਿਹਾ ਬਾਈ ਦੇਖ ਲੈ, ਇਹ ਆ ਰੰਮੀ ਰੁੰਮੀ ਵਾਲਾ ਚੱਕਰ ਨਹੀਂ, ਕਿਉਂਕਿ ਇਹ ਤਾਂ ਲ- ਇਹਦੇ ਦੰਦ ਜਿਹਾ ਸਿੱਧੇ ਮੈਂ ਕਰ ਦੂੰਗਾ, ਇਹਨੂੰ ਦੱਸ ਦੀ ਆਇਆ ਜਦੋਂ ਮੈਨੂੰ ਕੰਟੈਕਟ ਕਰ ਲਵੇ ਇੱਥੇ, ਠੀਕ ਆ।
ਨਹੀਂ ਨਹੀਂ, ਗੱਲ ਕਦੋਂ ਦੀ ਹੈ ਇਹ?
ਹਫਤਾ ਪਹਿਲਾਂ ਦੀ ਹੈ। ਇਹਨੂੰ ਵਹਿਮ ਸੀ ਬਹੁਤ ਮੈਨੂੰ ਦੁਨੀਆ ਜਾਣ ਦੀ, ਹਾਂ ਪਿੰਡ ਦੇ ਬੰਦਿਆਂ ਦੇ ਵੀ ਭੇਜ- ਦੇਖੋ ਬਾਈ ਮੈਨੂੰ ਵੀਡੀਓ ਨਹੀਂ ਪਸੰਦ ਆਇਆ, ਠੀਕ ਆ। ਮੈਂ ਭਾਜੀ ਮੈਂ ਮੈਂ ਬੜਾ ਮੈਂ ਬੰਬੇ ਵੀਹ ਸਾਲ ਤੋਂ ਕੰਮ ਕਰ ਰਿਹਾ, ਮੈਨੂੰ ਵੀਡੀਓ ਨਹੀਂ ਪਸੰਦ ਆ ਸਕਦਾ ਕਿਉਂਕਿ ਉਹ ਮੈਨੂੰ ਨਹੀਂ ਅੱਛਾ ਲੱਗਿਆ, ਰਾਈਟ?
ਹਾਂ, ਇਹ 'ਚ ਕੋਈ ਗੱਲ ਨਹੀਂ ਹੈ। ਹਾਂ, ਨਾ ਨਾ, ਨੋ ਪ੍ਰੋਬਲਮ।
ਹਨਾ। ਇਹਨੇ ਮੈਨੂੰ ਕਿਹਾ, ਭੋ- ਇਹ ਮੈਨੂੰ ਕਹਿੰਦਾ ਫੁੱਦੀ ਦਾ, ਇਹਨੇ ਫੁੱਦੀ ਦਾ ਕਿਹਾ ਸੀ, ਜਿੱਦਣ ਇਹ ਟੱਕਰਿਆ ਇਹਦਾ ਗੰਜ ਜਿਹਾ ਮੈਂ ਸਿੱਧਾ ਨਾ ਕੀਤਾ ਤੇ ਮੈਂ ਆਪਣੇ ਪਿਓ ਦੀ ਔਲਾਦ ਨਹੀਂ ਬਾਈ। ਮੈਂ ਤਾਂ ਬੜੇ ਬੜੇ ਬੱਬੂਆਂ ਨਾਲ ਕਿ ਮੈਂ ਸਿੱਧੇ ਕੀਤੇ ਨੇ, ਇਹ ਤਾਂ ਹੈ ਕੀ ਦਾਨੂ ਜਿਹਾ।
ਬਾਈ ਨਹੀਂ ਬਾਈ, ਚਲੋ ਤੁਹਾਨੂੰ ਤੁਸੀਂ ਵੀ ਹੁਣ ਤੁਸੀਂ ਵੀ ਥੋੜਾ ਜਿਹਾ ਗਲਤ ਬੋਲ ਰਹੇ ਹੋ।
ਮੈਂ ਬੋਲਦਾ ਹੁਣ, ਮੈਂ ਬੋਲਦਾ ਬਾਈ, ਇਹਨਾਂ ਨੂੰ ਗਾਲ ਕੱਢੀ ਹੈ, ਇਹਦੀ ਗਾਲ ਦਾ ਜਵਾਬ ਮੈਂ ਦੇਣਾ ਹੈ ਬਾਂਦਰ ਨੂੰ, ਇਹ ਜਿੱਦਣ ਟੱਕਰ ਗਿਆ।
ਮੈਂ ਤੁਹਾਨੂੰ ਹਾਂ, ਨਹੀਂ ਨਹੀਂ ਬਾਈ, ਮੇਰੀ ਗੱਲ ਸੁਣੋ, ਚਲੋ ਠੀਕ ਆ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਠੀਕ ਹੈ ਨਾ?